ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਅੱਜ ਜਿਹੜਾ ਆਪਣਾ ਸਟੈਂਡ ਹੈ ਉਹ ਟੁੱਟ ਗਿਆ ਤੇ ਆਪਾਂ ਨੂੰ ਇਦਾਂ ਹੀ ਵੀਡੀਓ ਬਣਾਉਣੀ ਪਊਗੀ। ਜੇ ਥੋੜਾ ਬਹੁਤਾ ਫਰਕ ਰਹਿ ਗਿਆ ਤਾਂ ਮਾਫ ਕਰਨਾ ਜੀ। ਤੇ ਚਲੋ ਜੀ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕੁਝ ਕੁ ਸਰਦੀਆਂ ਵਾਲੇ ਜਿਹੜੇ ਕੱਪੜੇ ਆਪਾਂ ਸੂਟ ਲੈ ਕੇ ਆਏ ਸੀਗੇ। ਸਰਦੀਆਂ ਵਾਲਾ ਸਟੱਫ ਹੈ ਮੋਟਾ, ਇਹਨੂੰ ਬਈ ਕਹਿੰਦੇ ਨੇ ਕੋਟਰਾਈਜ਼ ਕੱਪੜਾ, ਠੀਕ ਹੈ ਜੀ। ਤੇ ਵੈਲਵੈਟ ਕਹਿੰਦੇ ਨੇ, ਵਿੱਚ ਤਾਂ ਕਈ ਇਹਨੂੰ ਵੈਲਵੈਟ ਹੀ ਕਹੀ ਜਾਂਦੇ ਨੇ, ਪਰ ਇਹ ਕੋਟਰਾਈਜ਼ ਹੈਗਾ। ਤੇ ਚਲੋ ਜੀ, ਆਪਾਂ ਫਸਟ ਜਿਹੜਾ ਸੂਟ ਆ ਉਹ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਦਾ ਹੈਗਾ। ਦੋ ਸੂਟ ਮੇਰੇ ਆਪਣੇ ਨੇਗੇ ਤੇ ਇੱਕ ਮੰਮੀ ਦਾ ਹੈਗਾ, ਠੀਕ ਹੈ ਜੀ। ਆਪਾਂ ਨਾ ਰੇਟ ਵੀ ਦੱਸਾਂਗੇ ਤੁਹਾਨੂੰ ਨਾਲ ਨਾਲ ਤੇ ਨਾਲ ਕੱਪੜਾ ਦੱਸਾਂਗੇ ਕਿ ਕਿੱਦਾਂ ਦਾ ਹੈ, ਕੁਆਲਿਟੀ ਕਿੱਦਾਂ ਦੀ ਹੈ ਤੇ ਸਿਉਂਤਾ ਹੋਇਆ ਕਿੱਦਾਂ ਲੱਗਦਾ ਹੈਗਾ, ਕਿਉਂਕਿ ਇੱਕ ਸੂਟ ਮੈਂ ਪਹਿਲਾਂ ਹੰਢਾ ਚੁੱਕੀ ਹੈਗੀ ਪਿਛਲੇ ਸਿਆਲ ਦੇ ਵਿੱਚ। ਤੇ ਚਲੋ ਜੀ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਮੰਮੀ ਵਾਲਾ ਸੂਟ ਦਿਖਾਉਣੀ ਆ, ਜਿਹੜਾ ਕਿ ਮੈਂ ਮੰਮੀ ਨੂੰ ਲਿਆ ਕੇ ਦਿੱਤਾ, ਹਾਲੇ ਸਟਿਚ ਕਰਨਾ ਹੈਗਾ ਆਪਾਂ। ਉਹ ਸੀਗੀ ਸਲਵਾਰ ਉਹਦੀ ਹੈਗੀ ਇਸ ਤਰ੍ਹਾਂ, ਇਹਦੇ ਵਿੱਚ ਲਾਈਨਿੰਗ ਬਣੀ ਹੋਈ ਹੈ, ਤੁਹਾਨੂੰ ਦਿਸਦੀ ਹੋਣੀ ਹੈ ਨਾ, ਸਿੱਧੀਆਂ ਸਟ੍ਰੇਟ ਲਾਈਨਾਂ ਬਣੀਆਂ ਹੋਈਆਂ ਨੇਗੀਆਂ। ਕੱਪੜਾ ਬਹੁਤ ਵਧੀਆ, ਵੈਲਵੈਟ ਨਾਲੋਂ ਵਧੀਆ ਹੈਗਾ, ਕਿਉਂਕਿ ਵੈਲਵੈਟ ਥੋੜਾ ਜਿਹਾ ਖਰਾਬ ਹੋ ਜਾਂਦਾ ਗਾ ਹਨਾ, ਤੇ ਇਹ ਖਰਾਬ ਨਹੀਂ ਹੁੰਦਾ। ਥੋੜੀ ਜਿਹੀ ਕੁਆਲਿਟੀ ਉਹਦੇ ਨਾਲ ਲਾ ਲਓ ਕਿ ਜ਼ਿਆਦਾ ਵਧੀਆ ਹੈਗੀ ਵੈਲਵੈਟ ਨਾਲੋਂ। ਤੇ ਆਹ ਹੈਗੀ ਜੀ ਇਹਦੇ ਨਾਲ ਸ਼ਰਟ। ਜਦੋਂ ਆਪਾਂ ਇਹ ਸੂਟ ਬਣਾ ਲਏ, ਰੈਡੀ ਕਰ ਲਏ, ਉਦੋਂ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਮੰਮੀ ਦਾ ਤਾਂ ਸਿੰਪਲ ਹੀ ਰੈਡੀ ਕਰਨਾ ਆਪਾਂ ਨੇ। ਇਹ ਇਸ ਤਰ੍ਹਾਂ ਮੈਚਿੰਗ ਇਹ, ਠੀਕ ਹੈ ਜੀ। ਆਹ ਕਮੀਜ਼ ਹੈ ਤੇ ਆਹ ਸਲਵਾਰ ਹੈ ਆਪਣੀ। ਸਲਵਾਰ ਦੀ ਕੱਟ ਇਹ 'ਚ ਥੋੜੀ ਜਿਹੀ ਘੱਟ ਆਈ ਹੈ ਮੈਨੂੰ, 2.5 ਮੀਟਰ ਮਸਾਂ ਹੀ ਹੈਗੀ, 2.25 ਮੀਟਰ ਹੀ ਹੈਗੀ ਸਲਵਾਰ ਦੀ ਜਿਹੜੀ ਕੱਟ ਹੈਗੀ। ਥੋੜੀ ਜਿਹੀ ਜੇ ਆਵਾਜ਼ ਦੀ ਪ੍ਰੋਬਲਮ ਆਈ ਤਾਂ ਪਲੀਜ਼ ਮਾਫ ਕਰਨਾ, ਕਿਉਂਕਿ ਨੀਚੇ ਨਾ ਬੋਲੀ ਜਾ ਰਹੇ ਨੇ ਸਾਰੇ ਜਾਣੇ, ਸਾਰਿਆਂ ਨੂੰ ਚੁੱਪ ਕਰਾਉਣਾ ਬਹੁਤ ਔਖਾ ਹੈਗਾ। ਕਿਉਂਕਿ ਮੈਂ ਬਈ ਆਈ ਹੋਈ ਸੀ ਪਿੰਡ ਆਪਦੇ ਪੇਕੇ ਘਰ, ਇੱਥੇ ਬਹੁਤ ਜ਼ਿਆਦਾ ਵੀ ਪਰਿਵਾਰ ਦੇ ਮੈਂਬਰ ਇੰਨੇ ਕੁ ਨੇ ਕਿ ਡਿਸਕਸ ਕੋਈ ਨਾ ਕੋਈ ਚੱਲਦੀ ਰਹਿੰਦੀ ਆ, ਬੋਲਦੇ ਰਹਿੰਦੇ ਨੇ, ਉਹ ਚੁੱਪ ਨਹੀਂ ਕਰਦੇ ਹੈਗੇ। ਤੇ ਚਲੋ ਜੀ, ਮੈਂ ਚੁਬਾਰੇ ਚ ਆ ਗਈ ਸੀ ਤਾਂ ਵੀ ਥੱਲੇ ਫਿਰ ਵੀ ਆਵਾਜ਼ ਆ ਰਹੀ ਹੈਗੀ। ਤੇ ਨੈਕਸਟ ਸੂਟ ਆਪਾਂ ਜਿਹੜਾ ਮੇਰਾ ਮੈਂ ਖੁਦ ਆਪਣੇ ਵਾਸਤੇ ਲਈ ਹੈਗੀ, ਉਹ ਤੁਹਾਨੂੰ ਦਿਖਾਉਣੇ ਹੈਗੇ। ਨੈਕਸਟ ਆਹ ਵਾਲਾ ਸੂਟ ਹੈ ਆਪਣਾ। ਤੇ ਕਮੈਂਟ ਕਰਕੇ ਦੱਸਣਾ ਜ਼ਰੂਰ ਕਿ ਕਿੱਦਾਂ ਦੇ ਲੱਗੇ ਤੁਹਾਨੂੰ ਸੂਟ, ਸੋਹਣੇ ਲੱਗੇ, ਘਟੀਆ ਲੱਗੇ, ਵਧੀਆ ਲੱਗੇ ਹਨਾ, ਸਾਰਾ ਦੱਸਣਾ ਜ਼ਰੂਰ। ਤੇ ਆਹ ਸੀਗਾ ਆਪਣਾ ਨੈਕਸਟ ਸੂਟ। ਵੈਸੇ ਤਾਂ ਇਹਦੇ ਵਿੱਚ ਜਿਹੜਾ ਕਰੀਮ ਕਲਰ ਜਿਹੜਾ ਸੀ ਜ਼ਿਆਦਾ ਸੀਗਾ ਹਨਾ, ਪਰ ਇਹਦੇ ਨਾਲ ਸਲਵਾਰ ਸੀਗੀ ਜਿਹੜੀ ਬਲੈਕ ਲੱਗੀ ਹੋਈ ਸੀਗੀ। ਬਲੈਕ ਸਲਵਾਰ ਵੀ ਮੈਂ ਤਾਂ ਲਈ, ਥੋੜਾ ਜਿਹਾ ਦਿਮਾਗ ਨੇ ਕੰਮ ਕੀਤਾ ਕਿ ਮੇਰੇ ਕੋਲ ਬਲੈਕ ਹੈ ਜਿਹੜਾ ਬਹੁਤ ਸੋਹਣਾ ਸਟਾਲ ਹੈਗਾ, ਇੱਕ ਸ਼ਾਲ ਕਹਿ ਲਓ, ਸਟਾਲ ਕਹਿ ਲਓ, ਕਾਫੀ ਵੱਡਾ ਵੈਸੇ ਉਹ ਸਟਾਲ 'ਚ ਨਹੀਂ ਆਉਂਦਾ ਹੈਗਾ, ਸਟਾਲ ਨਹੀਂ ਹੈਗਾ, ਸ਼ਾਲ ਹੀ ਹੈਗਾ।
ਤੇ ਆਪਾਂ ਫਿਰ ਤੈਨੂੰ ਕਰਕੇ ਕਿ ਆਪਾਂ ਨੂੰ ਦੁਪੱਟਾ ਵਗੈਰਾ ਨਹੀਂ ਲੈਣਾ ਪਊਗਾ, ਸਟਾਲ ਵਗੈਰਾ ਨਹੀਂ ਲੈਣਾ ਪਊਗਾ। ਤੇ ਆਪਾਂ ਹੈਗਾ ਸੀਗਾ ਬਲੈਕ, ਤਾਂ ਕਰਕੇ ਮੈਂ ਸੂਟ ਵੀ ਜਿਹੜਾ ਬਲੈਕ ਲਈ ਆਈ, ਠੀਕ ਹੈ ਜੀ। ਤੇ ਇਹਦੇ ਵਿੱਚ ਵੀ ਬਈ ਲਾਈਨਾਂ ਨੇਗੀਆਂ, ਜਿਹੜਾ ਪ੍ਰਿੰਟ ਕਮੀਜ਼ ਹੈ ਨਾ, ਕਮੀਜ਼ ਦੇ ਵਿੱਚ ਵੀ ਲਾਈਨਾਂ ਬਣੀਆਂ ਹੋਈਆਂ ਨੇਗੀਆਂ, ਠੀਕ ਹੈ ਜੀ। ਤੇ ਕੱਪੜਾ ਵਧੀਆ ਹੈਗਾ ਕਿ ਠੰਡ ਦੇ ਵਿੱਚ ਆਪਾਂ ਪਾਵਾਂਗੇ ਤਾਂ ਆਪਾਂ ਨੂੰ ਜ਼ਿਆਦਾ ਕੁਛ ਜਿਵੇਂ ਕੋਟੀ ਸ਼ਾਲ ਪਾਉਣ ਦੀ ਲੋੜ ਨਹੀਂ ਹੈਗੀ। ਬਹੁਤ ਮੋਟਾ ਕੱਪੜਾ ਹੈਗਾ ਇਹ, ਸੋਹਣਾ ਕੱਪੜਾ ਹੈਗਾ। ਤੇ ਬਾਕੀ ਛੇਤੀ ਛੇਤੀ ਇਹਦੇ ਤੇ ਕੋਈ ਬੁਰਬਰ ਨਹੀਂ ਆਉਂਦਾ ਹੈਗਾ ਗਾ, ਤੇ ਐਂ ਜੇ ਨਹੀਂ ਹੁੰਦਾ ਹਨਾ ਵੀ ਕਲਰ ਜਾਂ ਨਿਕਲ ਗਿਆ ਹਨਾ, ਹੋਰ ਹੀ ਹੋ ਜਾਂਦੇ ਨੇ, ਮਤਲਬ ਕਿ ਸੂਟ ਹਨਾ ਫਿੱਟ ਜੇ ਜਾਂਦੇ ਨੇਗੇ, ਉਹ ਉਸ ਟਾਈਪ ਨਹੀਂ ਹੈਗਾ। ਕੱਪੜਾ ਬਹੁਤ ਵਧੀਆ ਹੰਡਣ ਦੇ ਵੀ, ਜਿਵੇਂ ਕਿ ਆਪਾਂ ਹੰਡਾਉਣਾ ਹੈ ਨਾ, 3-4 ਸਾਲ ਆਪਣੇ ਜਿਹੜੇ ਸਿਆਲਾਂ ਵਾਲੇ ਸੂਟ ਆ ਬਈ, ਮੈਂ ਤਾਂ ਹੰਡਾਉਣੀ ਆ, 3-4 ਸਾਲ ਚੱਲ ਜਾਂਦਾ ਇੱਕ ਸੂਟ ਕਮ ਸੇ ਕਮ ਆਰਾਮ ਨਾਲ, ਕਿਉਂਕਿ 2 ਕੁ ਮਹੀਨੇ ਠੰਡ ਪੈਂਦੀ ਹੈ, ਆਪਾਂ 2 ਕੁ ਮਹੀਨੇ ਪਾਉਣੇ ਆ ਸਿਆਲਾਂ ਵਾਲੇ ਸੂਟ, ਉਸ ਤੋਂ ਬਾਅਦ ਰੱਖ ਦਿੰਦੇ ਹੈਗੇ ਹਨਾ। ਤੇ ਇਹ ਸੀਗਾ ਦੂਜਾ ਸੂਟ ਜਿਹੜਾ ਮੈਂ ਆਪਦੇ ਖਾਤਰ ਲਿਆਈ ਸੀਗੀ। ਇਹ ਤੇ ਆਪਾਂ ਥੋੜੀ ਜਿਹੀ ਕਲਾਕਾਰੀ ਦਿਖਾਵਾਂਗੇ ਜਦੋਂ ਆਪਾਂ ਸਟਿਚ ਕੀਤਾ। ਆਪਾਂ ਕੋਈ ਜਿਵੇਂ ਕਿ ਹਨਾ ਵਿੱਚ ਅਟੈਚ ਕਰਨ ਵਾਲੀਆਂ ਲੈਸਾਂ ਆਉਂਦੀਆਂ ਨੇ ਹਨਾ, ਉਹ ਲਾਵਾਂਗੇ ਆਪਾਂ ਇਹਦੇ ਤੇ। ਤੇ ਇੱਕ ਲਾਵਾਂਗੇ ਜਿਗ ਜ਼ੈਗ ਜਿਹੇ ਵਾਲੀ ਲੈਸ ਹੁੰਦੀ ਹੈ ਜਿਹੜੀ ਕਟਾਵਾਂ ਜਿਹੇ ਵਾਲੀ ਬਾਜ਼ੂ ਤੇ। ਵੈਸੇ ਬਾਜ਼ੂ ਤੇ ਲਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਸਿਆਲ ਦੇ ਵਿੱਚ ਆਪਾਂ ਉੱਪਰ ਦੀ ਕੋਟੀ ਪਾਈ ਹੁੰਦੀ ਹੈ ਨਾ, ਕੋਈ ਪਤਾ ਨਹੀਂ ਲੱਗਦਾ ਬਾਹਾਂ ਤੇ ਕੀ ਪਾਇਆ ਹੋਇਆ। ਆਪਾਂ ਘੇਰੇ ਤੇ ਹੀ ਕਲਾਕਾਰੀ ਕਰ ਲਾਂਗੇ ਇਕੱਲੇ ਤੇ। ਤੇ ਆਪਾਂ ਇਹਦੀ ਬੋਟਮ ਤੇ ਵੀ ਪਹੁੰਚਿਆ ਤੇ ਨਾ ਉਹ ਜ਼ਿਗਜ਼ੈਗ ਵਾਲੀ ਜਿਹੜੀ ਲੈਸ ਲਾਵਾਂਗੇ, ਜੇ ਆਏਂ ਜੇ ਵਾਲੀ ਹੋਈ ਨਾ ਉਹ ਲਾਵਾਂਗੇ, ਵਧੀਆ ਲੱਗੀ ਜਿਹੜੀ ਵੀ ਆਪਾਂ ਨੂੰ। ਤੇ ਸਟਿਚਿੰਗ ਤੋਂ ਬਾਅਦ ਵੀ ਮੈਂ ਤੁਹਾਨੂੰ ਟਿਊਟੋਰੀਅਲ ਇਹਦਾ ਦੱਸੂੰਗੀ ਸਾਰਾ ਕਿ ਕਿਵੇਂ ਆਪਾਂ ਸਟਿਚ ਕੀਤਾ ਗਾ ਤੇ ਕਿਵੇਂ ਦੀ ਇਹਦੀ ਲੁੱਕ ਆਈ, ਕਿੰਨਾ ਕੁ ਸੋਹਣਾ ਲੱਗਦਾ ਸੂਟ। ਤੇ ਮੈਂ ਬਈ ਕਈ ਭੈਣਾਂ ਹਨਾ ਸੋਚਦੇ ਹੋਣਗੀਆਂ ਕਿ 400, 450, 500 ਵਾਲੇ ਸੂਟ ਹਨਾ ਦਿਖਾਉਣ ਬਹਿੰਦੀ ਆ। ਬਈ ਜਿੰਨੇ ਕਾਲੇ ਆਪਾਂ ਲਿਆਉਂਦੇ ਆ, ਆਪਾਂ ਉਨੇ ਕਾਲੇ ਦਿਖਾ ਦਿੰਦੇ ਆ ਹਨਾ, ਜਿੰਨੇ ਕਾਲੇ ਆਪਾਂ ਪਾਉਂਦੇ ਆ, ਸੱਚਾਈ ਹੈ ਤਾਂ। ਤੇ ਮੈਂ ਜ਼ਿਆਦਾ ਮਹਿੰਗਾ ਸੂਟ ਹੈ ਜਿਹੜਾ ਨੋਰਮਲ ਆਉਣ ਜਾਣ ਦੇ ਵਿੱਚ ਨਹੀਂ ਪਾਉਂਦੀ, ਜਿਹੜਾ ਕਿ ਪਾਰਟੀ ਵੀਅਰ ਹੋ ਗਿਆ ਉਹ ਤਾਂ ਅਲੱਗ ਗੱਲ ਹੁੰਦੀ ਹੈ ਹਨਾ। ਤੇ ਇਹ ਬਈ 450, 400 ਦੇ ਸੂਟ ਆਏ ਨੇਗੇ, ਠੀਕ ਹੈ। ਸ਼ਾਇਦ ਹੁਣ ਥੋੜੇ ਜਿਹੇ ਮਹਿੰਗੇ ਲੱਗ ਗਏ 450 ਦੇ ਹਿਸਾਬ, ਕਿਉਂਕਿ ਜਦੋਂ ਸਿਆਲ ਜਾਂਦਾ ਹੁੰਦਾ ਨਾ ਥੋੜਾ ਜਿਹਾ ਕਿ 2 ਕੁ ਮਹੀਨਿਆਂ ਬਾਅਦ, ਜਿਵੇਂ ਹੁਣ 2 ਕੁ ਮਹੀਨਿਆਂ ਬਾਅਦ ਆਪਾਂ ਲਵਾਂਗੇ ਤਾਂ ਇਹੀ ਸੂਟ ਆਪਾਂ ਨੂੰ 350 ਤੱਕ, 100 ਰੁਪਏ ਦਾ ਫਰਕ ਪੈ ਜਾਊਗਾ, 350, 300 ਦੇ ਕੱਢਣਗੇ ਫਿਰ ਸਾਰੇ ਇਹ ਸੂਟ, ਕਿਉਂਕਿ ਹੁਣ ਸਿਆਲ ਹਾਲੇ ਸਟਾਰਟ ਹੋ ਰਿਹਾ ਤਾਂ ਮੈਨੂੰ ਲਿਆਉਣੇ ਪਏ, ਚਾਹੀਦੇ ਸੀਗੇ, ਪਾਉਣੇ ਸੀ ਹਨਾ, ਤੇ ਤਾਂ ਕਰਕੇ ਇਹ ਥੋੜੇ ਜਿਹੇ ਮਹਿੰਗੇ ਲੱਗ ਗਏ ਆਪਾਂ ਨੂੰ 100 ਕੁ ਰੁਪਈਆ। ਤੇ ਇਹੀ ਸੂਟ ਮੈਂ ਤੁਹਾਨੂੰ ਖੁਦ ਦੱਸੂੰਗੀ ਜਦੋਂ ਇਹ 350, 300 ਦੇ ਹੋ ਗਏ ਇਹੀ ਸੂਟ ਸੇਮ। ਹੁਣ ਆਪਾਂ ਨੂੰ ਮਿਲੇ ਨੇ 450 ਦੇ। ਤੇ ਨੈਕਸਟ ਆਪਣਾ ਸੀਗਾ ਆਹ ਵਾਲਾ ਸੂਟ। ਮੈਂ ਨਾ ਇਹ ਕਲਰ ਕਦੇ ਵੀ ਨਹੀਂ ਪਾਇਆ ਹੈਗਾ, ਕਲਰ ਵੈਸੇ ਮੈਂ ਆਹ ਵੀ ਨਹੀਂ ਕਦੇ ਪਾਇਆ ਹੈਗਾ, ਬਲੈਕ ਤਾਂ ਮੈਂ ਵਾਧੂ ਪਾਇਆ, ਪਰ ਆਹ ਜਿਹੜਾ ਇਹਦੇ ਵਿੱਚ ਪਰਪਲ ਜਿਹਾ ਕਲਰ ਹੈ ਨਾ, ਇਹ ਮੈਂ ਪਾਇਆ ਨਹੀਂ ਹੈਗਾ ਕਦੇ। ਤੇ ਆਹ ਵਾਲਾ ਵੀ ਮੈਂਨੇ ਕਲਰ ਕਦੇ ਨਹੀਂ ਪਾਇਆ ਹੈਗਾ, ਨਹੀਂ ਤਾਂ ਨਾ ਹੀ ਤਾਂ ਇਹ ਬਲੂ ਹੈਗਾ, ਨਾ ਹੀ ਇਹ ਫਰੋਜ਼ੀ ਹੈ ਕਲਰ, ਇਹ ਪਤਾ ਹੀ ਨਹੀਂ ਕਿਹੜਾ ਕਲਰ ਹੈ, ਮੀਡੀਅਮ ਜਿਹਾ ਵਿੱਚ ਵਿਚਾਲੇ ਜਿਹੇ ਵਾਲਾ। ਤੇ ਇਸ ਤਰ੍ਹਾਂ ਦੇ ਫਲਾਵਰ ਨੇ ਇਹਦੇ ਵਿੱਚ।
ਠੀਕ ਹੈ ਜੀ। ਤੇ ਮੈਨੂੰ ਸੋਹਣਾ ਲੱਗਿਆ ਪ੍ਰਿੰਟ ਇਹਦਾ। ਇਹਦੇ ਨਾਲ ਜਿਹੜੀ ਬੋਟਮ ਹੈ ਉਹ ਉਹਨਾਂ ਨੇ ਵੈਲਵਟ ਦੀ ਲਾਤੀ ਬਈ। ਮੈਂ ਕਾਹਲੀ ਕਾਹਲੀ ਦੇ ਵਿੱਚ ਉਹਦੇ ਮੈਂ ਧਿਆਨ ਹੀ ਨਹੀਂ ਦਿੱਤਾ ਹੈਗਾ ਕਿ ਉਹ ਜਿਹੜੀ ਉਹ ਹੈਗੀ ਸਲਵਾਰ ਹਨਾ ਲਾਈਨਿੰਗ ਵਾਲੀ, ਉਹ ਜ਼ਿਆਦਾ ਵਧੀਆ ਹੈਗੀ ਇਹਦੇ ਨਾਲੋਂ। ਇਹ ਵੈਲਵਟ ਦੀ ਲਾਈ ਪਈ ਇਹਨਾਂ ਨੇ, ਪਰ ਰੇਟ ਮੈਨੂੰ ਉਹਨਾਂ ਨੇ ਉਹੀ ਲਾਤਾ 450 ਰੁਪਈਆ। ਠੀਕ ਹੈ ਜੀ। ਤੇ ਇਹ ਸਲਵਾਰ ਹੈਗੀ, ਸਲਵਾਰਾਂ 2.25 2 ਮੀਟਰ ਦੀਆਂ ਹੀ ਨੇਗੀਆਂ ਤੇ ਇਸ ਤਰ੍ਹਾਂ ਇਹਦੀ ਮੈਚਿੰਗ ਹੋਈ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਹਲਕਾ ਜਿਹਾ ਪੀਲਾ ਕਲਰ ਹੈ ਇਹਦੇ ਵਿੱਚ, ਕੁਝ ਜ਼ਿਆਦਾ ਤਾਂ ਨਹੀਂ ਹੈਗਾਗਾ, ਪਰ ਹਨਾ ਚੱਲ ਚੱਲ ਜੂਗਾ। ਤੇ ਇੱਕ ਗੱਲ ਮੈਂ ਇੱਥੇ ਤੁਹਾਨੂੰ ਹੋਰ ਦੱਸਦੀ ਹਾਂ ਕਿ ਮੈਂ ਸਰਦੀਆਂ ਦੇ ਵਿੱਚ ਉਹੀ ਸੂਟ ਮੈਂ ਘਰੇ ਪਾ ਲੈਂਦੀ ਹੁੰਦੀ ਹਾਂ ਬਈ, ਉਹੀ ਮੈਂ ਆਉਣ ਜਾਣ ਦੇ ਵਿੱਚ ਪਾ ਲੈਂਦੀ ਹੁੰਦੀ ਹਾਂ, ਕਿਉਂਕਿ ਮੈਨੂੰ ਕੋਈ ਇੰਨਾ ਜ਼ਿਆਦਾ ਕੰਮ ਨਹੀਂ ਹੈਗਾ ਹਨਾ। ਆਪਾਂ ਕੋਈ ਵੀ ਕੱਪੜੇ ਆਪਣੇ ਜ਼ਿਆਦਾ ਖਰਾਬ ਹੋਣ ਹਨਾ, ਇੱਦਾਂ ਦਾ ਮੈਂ ਕੋਈ ਕੰਮ ਨਹੀਂ ਕਰਦੀ ਹੈਗੀ ਕਿ ਆਪਾਂ ਕਿਹੜਾ ਗੋਹਾ ਕੂੜਾ ਕਰਨਾ ਹਨਾ, ਵੀ ਚਲੋ ਜ਼ਿਆਦਾ ਮੈਲੇ ਹੋ ਜਾਣ ਕੱਪੜੇ ਹਨਾ ਨਾਰਮਲੀ। ਤੇ ਤਾਂ ਮੈਂ ਉਹੀ ਸੂਟ ਕਿਤੇ ਰੋਜ਼ ਤਾਂ ਆਪਾਂ ਕਿਤੇ ਜਾਣਾ ਆਉਣਾ ਹੀ ਨਹੀਂ ਹੈਗਾ ਗਾ। ਮੇਰਾ ਰੂਟੀਨ ਇਹ ਹੈ ਬਈ ਮੈਂ ਕਿਤੇ ਜਾਂਦੀ ਆਉਂਦੀ ਹਾਂ ਤਾਂ ਕਿਤੇ ਮਹੀਨੇ ਬਾਅਦ, 2 ਮਹੀਨੇ ਬਾਅਦ ਕਿਤੇ ਹੀ ਜਾਣਾ ਹੁੰਦਾ ਹੈਗਾ, ਨਹੀਂ ਘਰੇ ਹੁੰਦੇ ਆਪਾਂ। ਫਿਰ ਕਿਤੇ ਜਾਣ ਦੀ ਵੇਟ ਕਿਉਂ ਕਰੀਏ ਹਨਾ, ਕਿਤੇ ਜਾਵਾਂਗੇ ਤਾਂ ਸੂਟ ਪਾਵਾਂਗੇ ਬਈ ਸੋਹਣਾ, ਨਾ ਬਈ ਐਂ ਪਾ ਲਓ ਘਰੇ ਹਨਾ, ਕੀ ਪਤਾ ਕਿਹਦਾ ਦਿਨ ਹੈ ਕਿਹਦੀ ਰਾਤ ਹੈਗੀ। ਮੈਂ ਤਾਂ ਉਹੀ ਪਾ ਲੈਂਦੀ ਹੁੰਦੀ ਹਾਂ ਹੁਣ ਬਸ ਵੀ ਜਿਹੜਾ ਸਿਉਂ ਲਿਆ ਤੇ ਪਾਉਣਾ ਸ਼ੁਰੂ ਕਰਤਾ। ਤੇ ਉਹ ਤੋਂ ਬਾਅਦ 'ਚ ਜੇ ਕਿਤੇ ਜਾਣਾ ਤਾਂ ਉਹ 'ਤੇ ਪ੍ਰੈਸ ਮਾਰ ਲਓ ਹਲਕੀ ਜਿਹੀ, ਉਹੀ ਵਧੀਆ ਬਣ ਜਾਂਦਾ ਹੈਗਾ। ਐਨੇ ਤਾਂ ਆਪਣੇ ਫਟਦੇ ਨਹੀਂ ਸੂਟ ਹਨਾ, ਖਰਾਬ ਵੀ ਨਹੀਂ ਹੁੰਦੇ ਹੈਗੇ ਵੀ ਇੰਨਾ ਕੰਮ ਕਰਦੇ ਆਪਾਂ। ਤੇ ਬਾਕੀ ਜਿਹੜੀਆਂ ਭੈਣਾਂ ਜ਼ਿਆਦਾ ਕੰਮ ਕਰਦੀਆਂ ਨੇ ਉਹਨਾਂ ਦਾ ਆਪਦਾ ਸਿਸਟਮ ਹੁੰਦਾ ਹੋਊਗਾ ਹਨਾ, ਮੇਰਾ ਅਲੱਗ ਹੈਗਾ। ਤੇ ਚਲੋ ਜੀ, ਇਹ ਸੀਗਾ ਆਪਣਾ ਜਿਹੜਾ ਤੀਜਾ ਸੂਟ ਸੀਗਾ। ਤਿੰਨ ਸੂਟ ਆਪਾਂ ਲੈ ਕੇ ਆਏ ਸੀਗੇ। ਇੱਕ ਸੂਟ ਆਪਾਂ ਹੋਰ ਨਿਊ ਲੈਤਾ ਗਾ, ਉਹ ਨਾ ਮੈਥੋਂ ਹੁਣ ਕਿ ਮੈਨੂੰ ਇੰਨੇ ਕੁ ਮੇਰੇ ਕੋਲ ਕੱਪੜੇ ਪਏ ਹੁੰਦੇ ਨੇ, ਕੋਈ ਪਲੇਨ ਪਿਆ ਹੁੰਦਾ, ਕੋਈ ਕਿਵੇਂ ਪਿਆ ਹੁੰਦਾ, ਕੋਈ ਕਿਵੇਂ ਪਿਆ ਹੁੰਦਾ, ਕੋਈ ਸਿਉਂ ਲੈਣੀ ਆ, ਕੋਈ ਨਾ ਸਿਉਣੀ ਆ। ਉਹ ਮੈਨੂੰ ਲੱਭਿਆ ਨਹੀਂ ਹੈਗਾ, ਮੈਂ ਕਿੱਥੇ ਰੱਖ ਕੇ ਭੁੱਲ ਗਈ ਤੇ ਮੈਂ ਚੱਕ ਕੇ ਨਹੀਂ ਲਈ ਹੈਗੀ ਨਾਲ। ਤੇ ਹੁਣ ਆਪਾਂ ਨੈਕਸਟ ਵੀਡੀਓ ਦੇ ਵਿੱਚ ਉਹਨੂੰ ਜ਼ਰੂਰ ਸ਼ੇਅਰ ਕਰਾਂਗੇ। ਬਹੁਤ ਸੋਹਣਾ ਸੂਟ ਹੈਗਾ, ਕੀ ਉਹ ਫੈਬਰਿਕ ਹੈਗਾ, ਜਾਮ ਕਾਟਨ, ਪਤਾ ਨਹੀਂ ਗ੍ਰੇਸ ਕਾਟਨ, ਇਹੋ ਜਿਹਾ ਕੱਪੜਾ ਉਹ ਵਧੀਆ ਕੱਪੜਾ ਹੈਗਾ, ਲਾਈਨਿੰਗ ਲਾਉਣ ਦੀ ਲੋੜ ਨਹੀਂ, ਪਰ ਬਹੁਤ ਸੋਹਣਾ ਸੂਟ ਹੈ। ਵਾਈਟ ਕਲਰ ਦੀ ਕਢਾਈ ਹੈ ਤੇ ਗ੍ਰੇ ਕਲਰ ਦਾ ਸੂਟ ਹੈਗਾ ਤੇ ਗ੍ਰੇ ਕਲਰ ਵਾਈਟ ਕਲਰ ਦਾ ਜਿਹੜਾ ਔਰਗੈਂਜ਼ਾ ਦੇ ਪੈਚ ਲੱਗੇ ਹੋਏ ਨੇ, ਬਹੁਤ ਸੋਹਣੇ, ਬਹੁਤ ਸੋਹਣਾ ਸੂਟ ਆ, ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਤੇ ਉਹ ਆਇਆ ਸੀ ਬਈ 1200 ਦਾ, ਬਹੁਤ ਸੋਹਣਾ ਸੂਟ ਹੈਗਾ। ਤੇ ਚਲੋ ਜੀ, ਅੱਜ ਦੀ ਵੀਡੀਓ ਉਮੀਦ ਕਰਦੀ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਤੇ ਹੁਣ ਆਪਾਂ ਨੈਕਸਟ ਕਿਸੇ ਸੋਹਣੀ ਜਿਹੀ ਵੀਡੀਓ ਦੇ ਵਿੱਚ ਮਿਲਦੇ ਆਂਗੇ, ਤੇ ਤਦ ਤੱਕ ਲਈ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਜੇ ਨਿਊ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ। ਚਲੋ ਜੀ, ਬਾਏ ਬਾਏ।